ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਮੈਂ ਤੁਹਾਨੂੰ ਮਿਹਨਤ ਦੀ ਗੱਲ ਕਰਦਾਗਾ। ਮੇਰੇ ਪਿੰਡ ਦੇ ਵਿੱਚ ਇੱਧਰ ਮੈਂ ਕੰਮ ਆਇਆ ਸੀਗਾ, ਮੈਂ ਬੱਚਿਆਂ ਦੀ ਵੀਡੀਓ ਬਣਾਉਣ ਲੱਗ ਗਿਆ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਸਾਡੇ ਇੱਕ ਮੇਜਰ ਹਲਵਾਈ ਸੀਗਾ, ਉਹਨਾਂ ਦੀ ਡੈਥ ਹੋ ਗਈ। ਚਾਰ ਬੇਟੀਆਂ ਸੀ, ਘਰ ਦਾ ਗੁਜ਼ਾਰਾ ਬਾਈ ਹੁੰਦੇ ਤਾਂ ਬਹੁਤ ਵਧੀਆ ਚੱਲਦਾ ਸੀਗਾ। ਨਿੱਕੇ ਨਿੱਕੇ ਸੀਗੇ। ਮੰਮੀ ਇਹਨਾਂ ਦੀ ਸਕੂਲ ਦੇ ਵਿੱਚ ਕੰਮ ਕਰਦੀ ਆ, ਯਾਨੀ ਕਿ ਵਧੀਆ ਆਪਦੀ ਮਿਹਨਤ ਕਰ ਰਹੇ ਨੇਗੇ। ਅਤੇ ਆਹ ਸਾਹਮਣੇ ਉਹਨਾਂ ਦੀਆਂ ਬੇਟੀਆਂ ਬੈਠੀਆਂ ਨੇਗੀਆਂ, ਮਿਹਨਤ ਕਰ ਰਹੀਆਂ ਨੇਗੀਆਂ। ਇਹ ਕਹਿੰਦੀ ਵੀ ਸਾਡੇ ਅਸੀਂ ਖੇ ਆਪ ਸਾਰੇ ਖੇਤੀ ਵਗੈਰਾ ਗੁੱਡਦੇ ਆ, ਆਪ ਸਾਰਾ ਯਾਨੀ ਕਿ ਕੰਮ ਦਾ, ਘਰ ਦਾ ਕੰਮ ਤਾਂ ਯਾਨੀ ਕਿ ਸਾਨੂੰ ਕਰਨਾ ਹੀ ਪੈਣਾ, ਰੋਟੀ ਤਾਂ ਸਾਨੂੰ ਖਾਣੀ ਪੈਣੀ ਆ। ਆਹ ਦੇਖੋ ਭਰਾਵੋ, ਇਹਨਾਂ ਦੀ ਮਿਹਨਤ ਨੂੰ ਸੁਣਾ ਸਲਾਮ ਆਗਾ ਵੀ ਜਿਹੜੀ ਇਹ ਇੰਨੀ ਧੁੱਪ ਦੇ ਵਿੱਚ ਬੱਚੇ ਮਿਹਨਤ ਕਰ ਰਹੇ ਨੇ। ਇਹ ਕੰਮ ਕਰਦੀਆਂ ਮਾਂ ਦੀਆਂ ਧੀਆਂ ਮੇਰੇ ਪਿੰਡ ਕੁੱਬਿਆਂ ਦੇ ਵਿੱਚ ਮੱਕੀ ਦੀ ਗੁਡਾਈ ਕਰਦੇ ਨੇ। ਮਿਹਨਤ ਨੂੰ ਸਲਾਮ ਆ ਇਹਨਾਂ ਦੀ ਨੂੰ। ਤੁਹਾਡੀ ਕਰਾਉਣਾ ਗੱਲਬਾਤ। ਆਹ ਮੱਕੀ ਬੀਜੀ ਇਹਨਾਂ ਦੀ ਤੇ ਮਿਹਨਤ ਕਰ ਗੁਡਾਈ ਕਰ ਰਹੇ ਨੇਗੀਆਂ ਆਪਦੀ ਮਾਂ ਨਾਲ, ਉਹਨਾਂ ਦਾ ਹੱਥ ਵਟਾ ਰਹੇ ਨੇਗੀਆਂ। ਅੱਜ ਦੇਖਣ ਨੂੰ ਬਹੁਤ ਘੱਟ ਇਹ ਚੀਜ਼ਾਂ ਰਹਿ ਗਈਆਂ। ਜਿਹੜਾ ਵੱਡਾ ਸਰਮਾਏਦਾਰ ਲੋਕ ਨੇ ਉਹ ਤਾਂ ਹੁਣ ਹੱਥ ਲਾਉਂਦੇ ਨਹੀਂ, ਉਹਦਾ ਸਾਰਾ ਸਿਸਟਮ ਮਸ਼ੀਨੀ ਹੋ ਗਿਆ। ਜਿਨ੍ਹਾਂ ਕੋਲ ਥੋੜ੍ਹੀ ਖੇਤੀ ਆ ਉਹ ਆਪਦੀ ਮਿਹਨਤ ਗੁਜ਼ਾਰਾ ਕਰਦੇ ਨੇਗੇ ਲਾ ਕੇ। ਹਾਂ ਬੱਚੋ, ਕਿਵੇਂ ਹੋ? ਠੀਕ ਆ, ਠੀਕ ਆ, ਵਧੀਆ ਗੱਲ। ਮੰਮੀ ਤੁਹਾਡੀ
ਮੰਮੀ ਤਾਂ ਸਕੂਲ 'ਚ ਗਈ ਆ ਬਾਈ।
ਸਕੂਲ ਚ ਗਈ ਆ?
ਹਾਂ।
ਤੂੰ ਪੜ੍ਹਦੀ ਨਹੀਂ ਗੀ?
ਨਾ।
ਉਹ ਛੋਟੀ ਕੁੜੀ ਆ,
ਆਹ ਛੋਟੀ ਆ, ਦੂਜੀ ਪੜ੍ਹਦੀ ਆ, ਉਹਦੇ ਪੇਪਰ ਸ਼ੁਰੂ ਹੋ ਗਏ।
ਤੂੰ ਪੜ੍ਹਦੀ ਨਹੀਂ ਗੀ?
ਨਾ।
ਕਿਉਂ ਨਹੀਂ ਪੜ੍ਹਦੀ?
ਬੱਸ ਲੱਗੀ ਨੀ ਗਾ।
ਕਿੰਨੇ ਪੜ੍ਹ ਲਏ ਤੈਂ?
ਬਾਰਾਂ।
ਫਿਰ ਅੱਗੇ ਬੀਏ ਬੂ ਤਾਂ ਕਰ ਲੈ ਪ੍ਰਾਈਵੇਟ।
ਬੀਏ ਦੂਜੀ ਕਰਦੀ ਆ।
ਕਿ
ਪੇਪਰ ਚੱਲ ਰਹੇ ਸੀ, ਉਹ ਜਾ ਰਹੀ ਹੈ ਅੱਜ।
ਤੂੰ ਵੀ ਕਰ ਲੈ ਪੁੱਤ ਬੀਏ, ਤੈਨੂੰ ਕਰਾ ਰਿਹਾ ਮਾਸਟਰਾਣਾ ਸਾਹਿਬ ਕਿ ਜਾਣਾ ਔਖਾ ਲੱਗਦਾ? ਆਹ ਕੰਮ ਨਹੀਂ ਔਖਾ ਹੈਗਾ? ਆਹ ਕੰਮ ਔਖਾ ਨਹੀਂ ਵੱਧ?
ਘਰ ਦਾ ਕੰਮ ਆ ਇਹ, ਔਖਾ ਕਿੱਥੇ ਆ?
ਔਖਾ ਨਹੀਂ? ਨਹੀਂ, ਮਤਲਬ ਪਸ਼ੂਆਂ ਨੂੰ ਪਾਉਣ ਵਾਸਤੇ, ਘਰ ਦੇ ਖਾਣ ਵਾਸਤੇ।
ਪਤਾ ਨਹੀਂ ਕਰਾਂਗੇ।
ਪਤਾ ਨਹੀਂ ਕਦ ਕਰਾਂਗੇ।
ਜਾ ਕੇ ਪਸ਼ੂ ਤਾਂ ਪਊਗੀ ਉਹ ਘਰੇ ਵੀ।
ਐਸੇ ਹੈ। ਤੁਹਾਨੂੰ ਕੰਮ ਕਰਨਾ ਵਧੀਆ ਲੱਗਦਾ, ਔਖਾ ਲੱਗਦਾ?
ਕਰਨਾ ਤਾਂ ਪੈਂਦਾ ਹੀ ਹੈ, ਚਾਹੇ ਔਖਾ ਚਾਹੇ ਸੌਖਾ।
ਹੂੰ, ਤੈਨੂੰ ਛੋਟੇ ਨਿੱਕੇ ਗੁੱਡੀਆ ਓਏ, ਤੈਨੂੰ ਕੰਮ ਔਖਾ ਲੱਗਦਾ, ਸੌਖਾ ਲੱਗਦਾ?
ਔਖਾ ਸੌਖਾ।
ਹਾਂ।
ਠੀਕ ਹੀ ਹੈ ਕੰਮ ਤਾਂ।
ਲੋਟ ਹੈ, ਠੀਕ ਹੈ।
ਘਰ ਦਾ ਕੰਮ।